Sheetal Angural ਜੀ।
ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ। ਸਪੀਕਰ ਸਾਹਿਬ, ਮੈਂ ਹਲਕਾ ਜਲੰਧਰ ਦੀ ਗੱਲ ਕਰਨਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜਿਹੜਾ ਆਦਮਪੁਰ ਦੇ ਵਿੱਚ ਜਿਹੜਾ Airport ਹੈ, ਉਹ ਜੋ ਸਾਨੂੰ ਪਤਾ ਲੱਗਿਆ ਕਿ ਉਹ ਇੱਕ ਦੋ ਦਿਨ ਦੇ ਵਿੱਚ central government ਉਸ ਨੂੰ ਦੁਬਾਰਾ ਚਾਲੂ ਕਰਨ ਜਾ ਰਹੀ ਹੈ। ਤੇ ਮੈਨੂੰ ਪਿਛਲੀ ਜਿਹੜੀ ਸਰਕਾਰ ਦੇ ਵਿੱਚ ਉਸ ਆਦਮਪੁਰ Airport ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਲਈ ਜਿਹੜਾ ਪ੍ਰਯਾਸ ਹੈ, ਮੈਨੂੰ ਪਿਛਲੇ ਮੈਂਬਰਾਂ ਨੇ ਕੀਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੀ ਚਾਹੁੰਦਾ ਕਿ ਤੁਸੀਂ ਇੱਕ ਆਪਣੇ ਹਾਊਸ ਵੱਲੋਂ ਜਿਹੜਾ central government ਨੂੰ ਇੱਕ ਮੱਤਾ ਭੇਜਿਆ ਜਾਵੇ ਕਿ ਜਿਸ ਦਿਨ ਵੀ ਉਹ Airport ਚਾਲੂ ਕੀਤਾ ਜਾਵੇ, ਉਸ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਦੇ ਉੱਤੇ ਉਸੇ ਦਿਨ ਹੀ ਜਿਹੜਾ ਨਾਮ ਹੈ ਉਹ ਉਜਾਗਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
Sheetal Angural ਜੀ।
ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ। ਸਪੀਕਰ ਸਾਹਿਬ, ਮੈਂ ਹਲਕਾ ਜਲੰਧਰ ਦੀ ਗੱਲ ਕਰਨਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜਿਹੜਾ ਆਦਮਪੁਰ ਦੇ ਵਿੱਚ ਜਿਹੜਾ Airport ਹੈ, ਉਹ ਜੋ ਸਾਨੂੰ ਪਤਾ ਲੱਗਿਆ ਕਿ ਉਹ ਇੱਕ ਦੋ ਦਿਨ ਦੇ ਵਿੱਚ central government ਉਸ ਨੂੰ ਦੁਬਾਰਾ ਚਾਲੂ ਕਰਨ ਜਾ ਰਹੀ ਹੈ। ਤੇ ਮੈਨੂੰ ਪਿਛਲੀ ਜਿਹੜੀ ਸਰਕਾਰ ਦੇ ਵਿੱਚ ਉਸ ਆਦਮਪੁਰ Airport ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਲਈ ਜਿਹੜਾ ਪ੍ਰਯਾਸ ਹੈ, ਮੈਨੂੰ ਪਿਛਲੇ ਮੈਂਬਰਾਂ ਨੇ ਕੀਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੀ ਚਾਹੁੰਦਾ ਕਿ ਤੁਸੀਂ ਇੱਕ ਆਪਣੇ ਹਾਊਸ ਵੱਲੋਂ ਜਿਹੜਾ central government ਨੂੰ ਇੱਕ ਮੱਤਾ ਭੇਜਿਆ ਜਾਵੇ ਕਿ ਜਿਸ ਦਿਨ ਵੀ ਉਹ Airport ਚਾਲੂ ਕੀਤਾ ਜਾਵੇ, ਉਸ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਦੇ ਉੱਤੇ ਉਸੇ ਦਿਨ ਹੀ ਜਿਹੜਾ ਨਾਮ ਹੈ ਉਹ ਉਜਾਗਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
Sheetal Angural ਜੀ।
ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ। ਸਪੀਕਰ ਸਾਹਿਬ, ਮੈਂ ਹਲਕਾ ਜਲੰਧਰ ਦੀ ਗੱਲ ਕਰਨਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜਿਹੜਾ ਆਦਮਪੁਰ ਦੇ ਵਿੱਚ ਜਿਹੜਾ Airport ਹੈ, ਉਹ ਜੋ ਸਾਨੂੰ ਪਤਾ ਲੱਗਿਆ ਕਿ ਉਹ ਇੱਕ ਦੋ ਦਿਨ ਦੇ ਵਿੱਚ central government ਉਸ ਨੂੰ ਦੁਬਾਰਾ ਚਾਲੂ ਕਰਨ ਜਾ ਰਹੀ ਹੈ। ਤੇ ਮੈਨੂੰ ਪਿਛਲੀ ਜਿਹੜੀ ਸਰਕਾਰ ਦੇ ਵਿੱਚ ਉਸ ਆਦਮਪੁਰ Airport ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਲਈ ਜਿਹੜਾ ਪ੍ਰਯਾਸ ਹੈ, ਮੈਨੂੰ ਪਿਛਲੇ ਮੈਂਬਰਾਂ ਨੇ ਕੀਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੀ ਚਾਹੁੰਦਾ ਕਿ ਤੁਸੀਂ ਇੱਕ ਆਪਣੇ ਹਾਊਸ ਵੱਲੋਂ ਜਿਹੜਾ central government ਨੂੰ ਇੱਕ ਮੱਤਾ ਭੇਜਿਆ ਜਾਵੇ ਕਿ ਜਿਸ ਦਿਨ ਵੀ ਉਹ Airport ਚਾਲੂ ਕੀਤਾ ਜਾਵੇ, ਉਸ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਦੇ ਉੱਤੇ ਉਸੇ ਦਿਨ ਹੀ ਜਿਹੜਾ ਨਾਮ ਹੈ ਉਹ ਉਜਾਗਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।